ਸਾਰੇ ਹੀ ਸਾਥੀਆਂ ਦਾ ਮੇਰੇ YouTube ਚੈਨਲ ਤੇ ਸਵਾਗਤ ਹੈ। ਦੋਸਤੋ, ਬ੍ਰੇਕਿੰਗ ਨਿਊਜ਼ ਹੈ, ਜੇ ਤੁਸੀਂ ਕੈਨੇਡਾ ਜਾਣ ਦੇ ਇੱਛੁਕ ਹੋ ਅਤੇ ਤੁਸੀਂ ਕੈਨੇਡਾ ਦੇ ਵਿੱਚ PR ਲੈਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਤੁਸੀਂ ਕੈਨੇਡਾ ਪਹੁੰਚਦੇ ਸਾਰ ਹੀ PR ਹੋ ਜਾਵੋਗੇ। ਅਜਿਹਾ ਪ੍ਰੋਗਰਾਮ ਤੁਹਾਨੂੰ ਦੱਸਣ ਜਾ ਰਿਹਾ ਕੀ ਹੈ ਐਲੀਜੀਬਿਲਟੀ ਅਤੇ ਤੁਸੀਂ ਇਸ ਪ੍ਰੋਗਰਾਮ ਅਧੀਨ ਕਿਵੇਂ PR ਪ੍ਰਾਪਤ ਕਰ ਸਕਦੇ ਹੋ, ਇਸ ਬਾਰੇ ਡਿਟੇਲ ਵਿੱਚ ਜਾਣਕਾਰੀ ਦੇਣ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਨ੍ਹਾਂ ਵੀ ਦੋਸਤਾਂ ਦੀ ਐਲੀਜੀਬਿਲਟੀ ਇਸ ਪ੍ਰੋਗਰਾਮ ਅਧੀਨ ਬਣਦੀ ਹੈ ਅਤੇ ਉਹ ਕੈਨੇਡਾ ਜਾਣ ਦੇ ਇੱਛੁਕ ਨੇ, ਉੱਥੇ ਪਰਮਾਨੈਂਟ ਰੈਜ਼ੀਡੈਂਸੀ ਲੈਣਾ ਚਾਹੁੰਦੇ ਹਨ, ਤਾਂ ਉਹਨਾਂ ਨੂੰ ਇਸ ਜਾਣਕਾਰੀ ਬਾਰੇ ਪਤਾ ਲੱਗ ਸਕੇ ਅਤੇ ਉਹ ਇਸ ਪ੍ਰੋਗਰਾਮ ਅਧੀਨ ਅਪਲਾਈ ਕਰਕੇ ਆਪਣੀ PR ਪ੍ਰਾਪਤ ਕਰ ਸਕਣ। ਤਾਂ ਦੋਸਤੋ, ਪ੍ਰੋਗਰਾਮ ਦਾ ਨਾਮ ਹੈ ਨਿਊ ਕੇਅਰ ਗਿਵਰ ਪ੍ਰੋਗਰਾਮ, ਜੋ ਕਿ ਕੈਨੇਡਾ ਵੱਲੋਂ ਓਪਨ ਕਰ ਦਿੱਤਾ ਗਿਆ ਹੈ, ਜਿਸ ਵਾਸਤੇ ਕਿਸੇ ਵੀ ਡਿਗਰੀ ਦੀ ਜ਼ਰੂਰਤ ਨਹੀਂ ਪਵੇਗੀ। ਸਿਰਫ ਤੁਸੀਂ ਇਸ ਪ੍ਰੋਗਰਾਮ ਅਧੀਨ ਅਪਲਾਈ ਕਰਨਾ ਹੈ ਅਤੇ ਕੈਨੇਡਾ ਪਹੁੰਚਣ ਉੱਤੇ ਤੁਹਾਨੂੰ PR ਮਿਲ ਜਾਵੇਗੀ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ, Canada to launch permanent residency on arrival program for caregiver। ਤਾਂ ਤੁਹਾਨੂੰ ਦੱਸ ਦਈਏ ਕਿ ਕੇਅਰ ਗਿਵਰ ਵਾਸਤੇ ਜੋ ਪਰਮਾਨੈਂਟ ਰੈਜ਼ੀਡੈਂਸੀ ਪ੍ਰੋਗਰਾਮ ਕੈਨੇਡਾ ਵਿੱਚ ਵੱਲੋਂ ਲਾਂਚ ਕਰ ਦਿੱਤਾ ਗਿਆ ਹੈ। ਇਸ ਬਾਰੇ ਤੁਹਾਨੂੰ ਦੱਸ ਦਈਏ, ਕੈਨੇਡਾ ਇਮੀਗ੍ਰੇਸ਼ਨ ਮਿਨਿਸਟਰ ਜੋ ਕਿ ਮਾਰਕ ਮਿਲਰ ਨੇ, ਉਹਨਾਂ ਨੇ ਅਨਾਉਂਸ ਕਰ ਦਿੱਤਾ ਹੈ, ਜਿਸ ਵਿੱਚ ਉਹਨਾਂ ਨੇ ਕੇਅਰ ਗਿਵਰ ਨੂੰ ਪਰਮਾਨੈਂਟ ਰੈਜ਼ੀਡੈਂਸੀ ਉਹਨਾਂ ਦੀ ਕੰਟਰੀ ਆਉਣ ਦੇ ਸਾਰ ਹੀ ਉਹਨਾਂ ਨੂੰ ਮਿਲ ਜਾਵੇਗੀ। ਅਜਿਹਾ ਪ੍ਰੋਗਰਾਮ ਲਾਂਚ ਕਰ ਦਿੱਤਾ ਗਿਆ ਹੈ। ਇਸ ਪ੍ਰੋਗਰਾਮ ਬਾਰੇ ਤੁਹਾਨੂੰ ਦੱਸ ਦਈਏ ਕਿ ਇਹ ਪ੍ਰੋਗਰਾਮ 2024 ਦੇ ਐਂਡ 'ਚ ਜਾਂ ਫਿਰ 2025 ਦੇ ਸਟਾਰਟਿੰਗ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ, ਜੋ ਕਿ ਪੁਰਾਣਾ ਜੋ ਪ੍ਰੋਗਰਾਮ ਹੈ ਅਤੇ ਹੋਮ ਸਪੋਰਟ ਵਰਕਰ ਪਾਇਲਟ ਦਾ ਪ੍ਰੋਗਰਾਮ ਸੀ, ਉਸ ਨੂੰ ਇਹ ਰਿਪਲੇਸ ਕਰੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਨਿਊ ਪ੍ਰੋਗਰਾਮ ਹੈ, ਉਹ ਇੱਕ ਅਪਗ੍ਰੇਡ ਪ੍ਰੋਗਰਾਮ ਹੈ, ਜੋ ਕਿ existing program caregiver pilot program ਦਾ ਹੀ ਅਪਗ੍ਰੇਡ ਪੋਰਸ਼ਨ ਹੈ, ਜਿਸ ਵਿੱਚ ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਇੱਕ ਸਰਟਨ ਵਰਕ ਐਕਸਪੀਰੀਅੰਸ ਦੀ ਜ਼ਰੂਰਤ ਹੁੰਦੀ ਸੀ, ਪਰ ਇਸ ਨਿਊ ਇਨੀਸ਼ੀਏਟਿਵ ਦੇ ਵਿੱਚ ਜੋ ਕੇਅਰ ਗਿਵਰ ਨੇ ਜਾਂ ਫਿਰ ਨੈਨੀ ਕੇਅਰ ਨੇ, ਉਹਨਾਂ ਨੂੰ ਪਰਮਾਨੈਂਟ ਰੈਜ਼ੀਡੈਂਸੀ ਇੱਥੇ ਪਹੁੰਚਦੇ ਸਾਰ ਹੀ ਮਿਲ ਜਾਵੇਗੀ, ਜੋ ਕਿ ਉਹਨਾਂ ਦੇ ਫੈਮਲੀਜ਼ ਵਾਸਤੇ ਵੀ ਚੰਗਾ ਹੈ। Caregiver play a critical role in supporting Canadian families and our program need to reflect their invaluable contribution। ਤਾਂ ਇਹ ਕਹਿਣਾ ਹੈ ਜੀ ਮਾਰਕ ਮਿਲਰ ਦਾ, ਜਿਨ੍ਹਾਂ ਨੇ IRCC news release ਦੇ ਵਿੱਚ ਕਹਿ ਦਿੱਤਾ ਹੈ ਕਿ ਜਦੋਂ ਵੀ ਕੇਅਰ ਗਿਵਰ ਉਹਨਾਂ ਦੇ ਕੋਲ ਉਹਨਾਂ ਦੀ ਕੰਟਰੀ ਦੇ ਵਿੱਚ ਆਉਣਗੇ ਤਾਂ ਉਹਨਾਂ ਨੂੰ PR ਦੇ ਦਿੱਤੀ ਜਾਵੇਗੀ। ਇਸ ਤੋਂ ਬਾਅਦ ਕੇਅਰ ਗਿਵਰ ਨੂੰ ਜੋ ਆਰਗੇਨਾਈਜੇਸ਼ਨ ਹੈ ਜੋ ਕਿ ਪ੍ਰੋਵਾਈਡ ਕਰਦੀਆਂ ਨੇ ਟੈਂਪਰੇਰੀ ਜਾਂ part time care for semi independent individual ਜਾਂ ਫਿਰ recovering from injury or illness। ਤਾਂ ਤੁਹਾਨੂੰ ਦੱਸ ਦਈਏ, ਇਸ ਦੇ ਵਿੱਚ ਜੋ ਰਿਕੁਆਇਰਮੈਂਟ ਹੈ, ਜੋ ਪਹਿਲੋਂ ਰਿਕੁਆਇਰਮੈਂਟ ਹੁੰਦੀ ਸੀ CLB 5 ਦੀ ਅਤੇ ਇਸ ਤੋਂ ਇਲਾਵਾ 1 ਸਾਲ ਦਾ ਪੋਸਟ ਸੈਕੰਡਰੀ ਐਜੂਕੇਸ਼ਨ ਵੀ ਕੈਨੇਡਾ ਦੇ ਵਿੱਚ ਲੈਣੀ ਪੈਂਦੀ ਸੀ ਅਤੇ ਇਸ ਤੋਂ ਇਲਾਵਾ ਫੋਰਨ ਦੀ ਜੋ ਇਕੁਇਵਲੈਂਟ ਪ੍ਰੋਗਰਾਮ ਹੈ, ਉਸ ਦੇ ਬਰਾਬਰ ਦੀ ਯੋਗਤਾ ਵੀ ਤੁਹਾਨੂੰ ਲੈਣੀ ਪੈਂਦੀ ਸੀ ਅਤੇ 6 ਮਹੀਨੇ ਦਾ ਵਰਕ ਐਕਸਪੀਰੀਅੰਸ ਚਾਹੀਦਾ ਸੀ। ਤਾਂ ਇਸ ਪ੍ਰੋਗਰਾਮ ਦੀ ਐਲੀਜੀਬਿਲਟੀ ਦੱਸ ਦਈਏ, ਨਿਊ ਕੇਅਰ ਗਿਵਰ ਪ੍ਰੋਗਰਾਮ ਦੇ ਵਿੱਚ ਜੋ ਮਿਨੀਮਮ ਲੈਵਲ 4 CLB ਚਾਹੀਦਾ ਹੈ ਤੁਹਾਨੂੰ। ਇਸ ਤੋਂ ਇਲਾਵਾ ਜੋ ਕੈਨੇਡੀਅਨ ਹਾਈ ਸਕੂਲ ਡਿਪਲੋਮਾ ਹੈ, ਉਸ ਦੇ ਬਰਾਬਰ ਦੀ ਤੁਹਾਨੂੰ ਯੋਗਤਾ ਦੀ ਜ਼ਰੂਰਤ ਪਵੇਗੀ ਐਂਡ ਇਸ ਤੋਂ ਇਲਾਵਾ ਜੋ ਵਰਕ ਐਕਸਪੀਰੀਅੰਸ ਹੈ ਅਤੇ ਤੁਹਾਨੂੰ ਇੱਕ ਆਫਰ ਜੋ ਕਿ full time home care job ਵਾਸਤੇ ਸਪਾਂਸਰਸ਼ਿਪ ਦੇ ਤੌਰ ਤੇ ਆਵੇਗਾ, ਉਸ ਦੇ ਅਨੁਸਾਰ ਤੁਸੀਂ ਡਿਮਾਂਡ ਜੋ ਵੀ ਹੋਵੇਗੀ ਕੈਨੇਡਾ ਦੇ ਵਿੱਚ, ਕੇਅਰ ਗਿਵਰ ਕੈਨੇਡਾ ਦੇ ਵਿੱਚ ਕੰਮ ਕਰਨ ਵਾਸਤੇ ਆ ਸਕਦਾ ਹੈ। According to 2024-26 immigration levels plan ਜੋ ਕਿ ਕੈਨੇਡਾ ਵੱਲੋਂ ਜਾਰੀ ਕੀਤਾ ਗਿਆ ਹੈ, ਉਸ ਵਿੱਚ ਉਹਨਾਂ ਨੂੰ ਲਗਭਗ 15,000 ਨਿਊ ਜੋ ਪੀਆਰ ਹੋਣਗੇ ਇਸ ਪ੍ਰੋਗਰਾਮ ਦੇ ਅਧੀਨ। ਤਾਂ ਇਸ ਪ੍ਰੋਗਰਾਮ ਨੂੰ ਲਾਂਚ ਕਰ ਦਿੱਤਾ ਗਿਆ ਹੈ। Home child care provider program ਅਤੇ ਹੋਮ ਸਪੋਰਟ ਵਰਕਰ ਪਾਇਲਟ ਜੋ ਕਿ 2019 ਵਿੱਚ ਸ਼ੁਰੂ ਕੀਤਾ ਗਿਆ ਸੀ, ਉਸ ਅਧੀਨ ਲਗਭਗ 5700 ਕੇਅਰ ਗਿਵਰਸ ਨੂੰ ਪੀਆਰ ਦਿੱਤੀ ਗਈ ਹੈ, ਜੋ ਕਿ ਅਪ੍ਰੈਲ 30 2024 ਨੂੰ ਦੇ ਦਿੱਤੀ ਗਈ ਹੈ। ਤਾਂ ਤੁਹਾਨੂੰ ਇਸ ਪ੍ਰੋਗਰਾਮ ਬਾਰੇ ਦੱਸ ਦਈਏ ਕਿ ਇਹ ਪ੍ਰੋਗਰਾਮ ਬਹੁਤ ਹੀ ਵਧੀਆ ਹੈ। ਇਸ ਵਿੱਚ ਉਹ ਕੇਅਰ ਗਿਵਰ ਜਿਨ੍ਹਾਂ ਦੀ ਉਮਰ 65 ਸਾਲ ਹੋ ਚੁੱਕੀ ਹੈ ਅਤੇ ਉਹਨਾਂ ਨੂੰ ਵੀ ਕੇਅਰ ਗਿਵਰ ਦੀ ਜ਼ਰੂਰਤ ਹੈ, ਤਾਂ ਇਸ ਪ੍ਰੋਗਰਾਮ ਨੂੰ ਇਸੇ ਲਈ ਲਾਂਚ ਕੀਤਾ ਗਿਆ ਹੈ ਤਾਂ ਕਿ ਜਿਹੜੇ ਸੀਨੀਅਰ ਕੇਅਰ ਗਿਵਰ ਨੇ ਉਹਨਾਂ ਨੂੰ ਘੱਟੋ ਘੱਟ ਚੰਗੀਆਂ ਸਰਵਿਸਿਸ ਜੋ ਕਿ ਉਹਨਾਂ ਨੂੰ ਸਪੋਰਟ ਕਰ ਸਕਣ ਅਤੇ ਉਹਨਾਂ ਦੀਆਂ ਰਿਸਪੋਂਸੀਬਿਲਟੀ ਨੂੰ ਪੂਰਾ ਕਰ ਸਕਣ। ਇਸ ਵਾਸਤੇ ਜੋ ਇਹ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ। ਇਸ ਵਾਸਤੇ ਤੁਹਾਨੂੰ ਦੱਸ ਦਈਏ ਕਿ ਜੋ ਨੀਡ ਹੈ ਕੇਅਰ ਗਿਵਰ ਦੀ, ਉਹ ਦਿਨੋਂ ਦਿਨ ਵੱਧ ਰਹੀ ਹੈ ਅਤੇ ਇਸ ਤਰ੍ਹਾਂ ਦਾ ਪ੍ਰੋਗਰਾਮ ਕੈਨੇਡਾ ਗਵਰਨਮੈਂਟ ਵੱਲੋਂ ਲਾਂਚ ਕੀਤਾ ਗਿਆ ਹੈ, ਜਿਸ ਵਿੱਚ ਤੁਹਾਨੂੰ ਕੈਨੇਡਾ ਪਹੁੰਚਦੇ ਹੀ ਪੀਆਰ ਮਿਲ ਜਾਵੇਗੀ। ਤਾਂ ਦੋਸਤੋ, ਜਿਨ੍ਹਾਂ ਦੀ ਵੀ ਐਲੀਜੀਬਿਲਟੀ ਇਸ ਪ੍ਰੋਗਰਾਮ ਅਧੀਨ ਬਣਦੀ ਹੈ, ਉਹ ਆਪਣੇ ਡਾਕੂਮੈਂਟ ਤਿਆਰ ਰੱਖਣ। ਇਸ ਵਿੱਚ ਜੋ ਵਰਕ ਐਕਸਪੀਰੀਅੰਸ ਦੀ ਰਿਕੁਆਇਰਮੈਂਟ ਹੈ, ਉਹ ਹਾਲੇ ਕਲੈਰੀਫਾਈ ਨਹੀਂ ਹੋਈ ਹੈ, ਉਹ ਵੀ ਕੁਝ ਦਿਨਾਂ ਤੱਕ ਕਲੈਰੀਫਾਈ ਹੋ ਜਾਏਗੀ ਅਤੇ ਮੋਸਟਲੀ ਇਸ ਜੋ ਪ੍ਰੋਗਰਾਮ ਹੈ ਸਤੰਬਰ 2024 ਤੋਂ ਔਨਵਰਡਸ ਚੱਲ ਪਵੇਗਾ। ਹੋ ਸਕਦਾ ਹੈ ਇਸ ਨੂੰ ਜੁਲਾਈ ਦੇ ਵਿੱਚ ਹੀ ਲਾਂਚ ਕਰ ਦਿੱਤਾ ਜਾਵੇ। ਦੱਸ ਦਈਏ, ਕੈਨੇਡੀਅਨ ਜੋ ਇਮੀਗ੍ਰੇਸ਼ਨ ਮਿਨਿਸਟਰ ਨੇ, ਉਹਨਾਂ ਨੇ ਕਹਿ ਦਿੱਤਾ ਹੈ ਕਿ ਇਸ ਪ੍ਰੋਗਰਾਮ ਨੂੰ ਫੁੱਲ ਲਾਂਚ ਜਲਦੀ ਹੀ ਕਰ ਦਿੱਤਾ ਜਾਵੇਗਾ। ਤਾਂ ਉਮੀਦ ਕਰਦਾ ਹਾਂ ਦੋਸਤੋ ਕਿ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਹੋਵੇਗੀ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦੀ ਹੀ ਮਿਲਾਂਗੇ। Thank you, thank you for watching my channel. Thanks once again to all my viewers.